ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਿਪਟੀ ਵੀਰ ਕੋਲ ਆਪਾਂ ਪਹੁੰਚੇ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ, ਦੋਵੇਂ ਸੂਈਆਂ ਸਵਾਈਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਭਾਜੀ, ਵਧੀਆ।
ਚਲੋ ਨਾਮ ਦੱਸ ਦੇ ਕਰੀਏ ਆਪਣਾ।
ਨਾ ਭਾਜੀ ਡਿਪਟੀ, ਪਿੰਡ ਚੱਕ ਮਚੀਕਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਸਤਾਨਵੇਂ ਅੱਠ ਉੱਨੀ ਚੁਰਾਸੀ ਸੱਤ ਪੱਚੀ।
ਠੀਕ ਹੈ ਜੀ। ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਆ, ਇਹਦੇ ਤੋਂ ਹੀ ਆਪਾਂ ਕਰ ਲਈਏ। ਥਣ ਪਹਿਲਾਂ ਇਹਦੇ ਤੁਹਾਨੂੰ ਲਾਗੇ ਤੋਂ ਦਿਖਾ ਦਈਏ। ਥਣਾਂ ਦਾ ਸਾਈਜ਼ ਤੇ ਗੈਪ ਜਿਹੜਾ ਚੰਗਾ, ਚੰਗੇ ਗੈਪ ਤੇ ਥਣ ਜਿਹੜਾ ਇਹਦੇ ਕੋਲ ਲੱਗਾ। ਬੱਚਾ ਕੀ ਵੀਰ ਜੀ ਇਹਦੇ ਮਗਰ?
ਇਹਦੇ ਮਾਰੇ ਭਾਜੀ ਵੱਛੀ ਜੀ।
ਇਹਦੇ ਮਗਰ ਜਰਸੀ ਵੱਛੀ ਜੇ ਜਿਹੜੀ। ਠੀਕ ਹੈ। ਤੇ ਕਿੰਨਾ ਚਿਰ ਹੋ ਗਿਆ ਵੀਰ ਜੀ ਇਹਨੂੰ ਸੂਈ ਨੂੰ?
ਸੂਈ ਨੂੰ ਭਾਜੀ ਨੂੰ ਹਫ਼ਤਾ ਹੋ ਗਿਆ।
ਹਫਤਾ ਹੋ ਗਿਆ।
ਹਾਂਜੀ।
ਦੁੱਧ ਕਿੰਨਾ ਤਿਆਰ ਜੀ ਇਹਦੇ ਕੋਲ?
ਦੁੱਧ ਭਾਜੀ ਇਹਦੇ ਕੋ ਭਾਵੇਂ ਕਹਿਣ ਨੂੰ ਬਾਰਾਂ ਲੀਟਰ ਕਹਿ ਦਈਏ, ਪਰ ਜਿਹੜਾ ਠੰਡਾ ਕਰਕੇ ਨਾ ਗਿਆਰਾਂ ਲੀਟਰ ਹੋਊਗਾ, ਗਿਆਰਾਂ ਲੀਟਰ ਹੋਊਗਾ।
ਅੱਛਾ, ਚਵਾ ਦੋਗੇ ਘਰੋਂ?
ਮੈਂ ਨਾ ਚਵਾ ਕੇ ਦਵਾਂਗੇ। ਉਹ ਸੂਆ ਪਹਿਲਾਂ ਆਂਦੇ, ਆਪਾਂ ਦੂਜੇ 'ਚ ਲਈਏ।
ਅੱਛਾ, ਤੇ ਉਸ ਤਰ੍ਹਾਂ ਠੰਡੀ ਧੀਰੀ ਆ ਜਿਹੜੀ।
ਹਾਂਜੀ, ਬਾਕੀ ਬਹੁਤ ਠੰਡੀ ਇੱਧਰ ਕੋ
ਹਾਂ, ਦੇਖ ਸਕਦੇ ਜੀ, ਪੂਰੀ ਠੰਡੀ ਧੀਰੀ। ਲਿਆ ਖੋਲੋ ਫਿਰ ਤੋਰ ਦਈਏ।
ਤੇ ਆਪ ਲੈ ਆਪ ਤੁਹਾਨੂੰ ਪਤਾ ਬਲੈਕ ਦੇ ਵੱਛੀ ਵੇਖੋ ਤੁਸੀਂ ਜਰਸੀ ਵਾਲੀ, ਦੋਵੇਂ ਸ਼ੌਂਕ ਪੂਰੇ ਜੀ।
ਠੀਕ ਹੈ, ਠੀਕ। ਦੋਵੇਂ ਜਰਸੀਆਂ।
ਹਾਂਜੀ,
ਦੁੱਧ ਮੌਕੇ ਤੇ ਜਿਹੜਾ ਗਿਆਰਾਂ ਲੀਟਰ ਕਹਿੰਦੇ ਕਿ ਹੈਗਾ ਵਾ। ਲਿਆ ਵੀਰ ਜੀ। ਉਸ ਤਰ੍ਹਾਂ ਵੀਰ ਜੀ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ ਭਾਜੀ ਬਾਰਾਂ ਤੇਰਾਂ ਕਿਲੋ ਚਵਾਈ ਜਾਣਾ ਉਹਨੇ।
ਠੀਕ ਹੈ ਜੀ,
ਯਾਰਾ ਬੜਾ ਸੋਹਣਾ ਭਾਜੀ ਇਹਦਾ ਆ, ਬੋਦੀ ਵਾਲੀ ਜੀ।
ਠੀਕ ਹੈ ਜੀ। ਬੰਦ ਹੋਏ। ਤੇ ਕੀ ਰੱਖੀਏ ਵੀਰ ਜੀ ਫਿਰ ਇਹਦਾ ਮੁੱਲ ਆਪਾਂ
ਮੁੱਲ ਭਾਈ ਤੁਸੀਂ ਦੱਸ ਦਿਓ।
ਕਿੰਨਾ ਕੁ ਰੱਖ ਦਈਏ?
ਮੁੱਲ ਤੇ ਭਾਵੇਂ ਪੈਂਤੀ ਕਰਾ ਲਓ, ਭਾਵੇਂ ਛੱਤੀ ਕਰਾ ਲਓ, ਬੱਤੀ ਹਜ਼ਾਰ ਚ ਮਾਨਤਾਨ ਕਰ।
ਅੱਛਾ, ਬੱਤੀ ਹਜ਼ਾਰ ਚ ਮਾਨ ਕਰ ਦਿਓ।
ਹਾਂਜੀ,
ਕਿੰਨਾ ਕਰ ਦੋਗੇ?
ਹਜ਼ਾਰ ਕਰ ਦਈਏ,
ਹਜ਼ਾਰ ਹੋਰ ਕਰ ਦਿਓ, ਚਲੋ ਪੂਰੇ ਤੀਹ ਦੀ ਦੇ ਦਿਓ।
ਚਲੋ ਕੋਈ ਗੱਲ ਨੀ, ਦੇ ਦਾਂਗੇ, ਠੀਕ ਹੈ, ਕੋਈ ਗੱਲ ਨੀ।
ਤੇ ਗਿਆਰਾਂ ਲੀਟਰ ਘਰੋਂ ਚਵਾ ਕੇ ਦੋਗੇ?
ਮੈਂ ਨਾ ਚਵਾ ਕੇ ਦਵਾਂਗੇ ਭਾਜੀ, ਵੱਧ ਹੀ ਦੁੱਧ ਹੋਊਗਾ, ਚੋਣ ਚਵਾ ਬੜੀ ਸਾਫ਼ ਲੱਗੀ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਇੱਕ ਜਿਹੜੀ ਦੂਸਰੇ ਨੰਬਰ ਤੇ ਹੈ, ਇਹ ਵੀ ਕਾਫੀ ਪਿਆਰੀ ਜਿਹੀ ਵੈੜ ਆ, ਦੇਖ ਸਕਦੇ ਚਿਹਰੇ ਤੋਂ ਕਾਲੇ ਰੰਗ ਦੀ ਹੈ ਇਹ ਵੀ। ਤੇ ਥਾਣੇ ਤੇ ਦੇਖ ਸਕਦੇ ਥਾਣਾ ਦਾ ਸਾਈਜ਼ ਗੈਪ ਇਹਦਾ ਵੀ ਚੰਗਾ। ਥੋੜੀ ਜਿਹੀ ਵਿੱਚ ਪਛਾਣ ਕਰਿਓ ਹੋਰ।
ਹਾਂ,
ਆਹ ਦੇਖ ਸਕਦੇ ਜੀ। ਤੇ ਇਹਨੂੰ ਵੀਰ ਜੀ ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ ਭਾਜੀ ਉਹਨਾਂ ਕਿਹਾ ਵੀ ਇੱਕ ਮਹੀਨਾ ਹੋ ਗਿਆ, ਮਗਰ ਇਹਦੇ ਵੱਛੀ ਪੱਠੇ ਖਾਂਦੀ ਜੇ।
ਅੱਛਾ। ਅੱਛਾ।
ਹਾਂਜੀ, ਮੁੜ ਕੇ ਕਈ ਵੀਰ ਕਹਿ ਦਿੰਦੇ ਆ ਵੀ ਤੁਸੀਂ ਝੂਠ ਮਾਰਦੇ ਜੇ, ਮੁੜ ਕੇ ਘੱਟ ਪੰਦਰਾਂ ਦਿਨ ਕਹਿ ਦਈਏ। ਇੱਕ ਮਹੀਨਾ ਉਹਨੇ ਕਿਹਾ ਜੇ, ਇੱਕ ਮਹੀਨਾ ਹੋ ਗਿਆ ਜੀ ਇਹਨੂੰ।
ਅੱਛਾ, ਠੀਕ ਹੈ ਜੀ। ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਭਾਜੀ ਇਹਦੇ ਥੱਲੇ ਵੀ ਬਾਰਾਂ ਲੀਟਰ ਹੀ ਹੋਊਗਾ, ਪਰ ਮੈਂ ਦਸ ਲੀਟਰਾਂ ਹੀ ਦੇਣੀ ਆ।
ਅੱਛਾ। ਠੀਕ ਹੈ।
ਇਹ ਰਾਤੀ ਵਹਿੜ ਆਈ ਆ ਇਹਨੂੰ ਤੇ ਭਾਜੀ ਉਹ ਆਂਦੇ ਵੀ ਮੰਨ ਲਓ ਸੂਈ ਆ ਨਾ ਜਿੱਦਣ ਦੀ, ਇਹਨੂੰ ਭਾਜੀ ਵੰਡ ਤੇ ਦੂਰ ਦੀ ਗੱਲ, ਕਹਿੰਦੇ ਵੀ ਗੁੜ ਨਹੀਂ ਚਾਰਿਆ ਇੰਨਾ ਵੀ।
ਅੱਛਾ। ਅੱਛਾ, ਠੀਕ ਹੈ।
ਹਾਂ, ਸੇਵਾ ਨਹੀਂ ਹੋਈ ਮੰਨ ਲਓ।
ਸੇਵਾ ਨਹੀਂ ਹੋਈ ਮਤਲਬ ਕਿ ਪੂਰੀ।
ਹਾਂ, ਸੂਆ ਤੀਜਾ ਸੂਈ ਜੇ, ਕਹਿਣ ਨੂੰ ਭਾਵੇਂ ਦੂਜਾ ਕਹਿ ਦਈਏ, ਤੀਜਾ ਸੂਈ ਜੇ।
ਤੀਸਰਾ ਵਾ। ਤੇ ਆਹ ਬੱਚਾ ਵਾ ਇਹਦਾ ਹਨਾ?
ਇਹਦੀ ਇਹਦੀ ਵੱਛੀ ਜੇ ਉਹ ਜੀ।
ਆਹੀ ਆਹ ਵੱਛੀ ਜੀ ਜਿਹੜੀ ਇਹਦੀ।
ਹਾਂਜੀ,
ਠੀਕ ਹੈ ਜੀ।
ਖੋਲ ਕੇ ਦੇ ਵੀ।
ਦੁੱਧ ਇਹਦੇ ਕੋਲ ਜਿਹੜਾ ਮੌਕੇ ਤੇ ਦਸ ਲੀਟਰ ਜਿਹੜਾ ਤਿਆਰ ਦੱਸਦੇ ਆ। ਉਸ ਤਰ੍ਹਾਂ ਜਿਹੜਾ ਕੱਦ ਕਾਠ ਇਹਦਾ ਚੰਗਾ ਵਾ ਤੇ ਬੇਲ ਵੀ ਚੰਗੀ ਆ, ਸਾਂਭੀ ਸੁੰਭੀ ਨਹੀਂ ਪੂਰੀ ਜਿੰਨੀ ਸਾਂਭ ਚਾਹੀਦੀ ਸੀ ਗਾਂ ਨੂੰ। ਆਜੋ ਲੈ ਆਇਓ ਜੀ।
ਜੇ ਤੇ ਭਾਈ ਇਹ ਮੰਨ ਲਓ ਗਾਈ ਸਾਂਭੀ ਸੁੰਭੀ ਹੁੰਦੀ ਨਾ, ਤੇ ਤੁਹਾਨੂੰ ਵੀ ਪਤਾ, ਤੇ ਜਿਹੜੇ ਵੀਰ ਵੀਡੀਓ ਵੇਂਦੇ ਉਹਨਾਂ ਨੂੰ ਪਤਾ ਸੱਠ ਹਜ਼ਾਰ ਦੀ ਗਾਈ ਸੀ ਜਿੰਨਾ ਬਾਜ਼ਾਰ ਹੈ ਗਾਂ ਦੇ।
ਹਾਂਜੀ। ਹਾਂਜੀ ਹਾਂਜੀ, ਠੀਕ ਹੈ।
ਪਰ ਇਹ ਵੀ ਭਾਜੀ ਤੀਹ ਹਜ਼ਾਰ ਦੀ ਗਾਂ ਦੇ ਦਾਂਗੇ, ਤੀਹ ਹਜ਼ਾਰ ਦੀ ਦੇ ਦਾਂਗੇ।
ਤੀਹ ਹਜ਼ਾਰ ਦੀ।
ਦੁੱਧ ਬਾਰਾਂ ਕਿਲੋ ਉਹ ਦਸ ਕਿਲੋ ਹੀ ਦਊਂਗਾ।
ਮੌਕੇ ਤੇ ਹੋਰ ਮਾਨਤਾਨ ਕਰ ਦੋਗੇ?
ਹੋਰ ਭਾਜੀ ਕਰ ਦਾਂਗੇ, ਗੱਲ ਨਹੀਂ।
ਅੱਛਾ, ਕਿੰਨੇ ਦੀ ਦੇ ਦਈਏ?
ਕਿੰਨਾ ਕਰ ਦਈਏ ਤਾਂ ਦੱਸ ਦੋ।
ਉਨੱਤੀ ਦੀ ਦੇ ਦਈਏ?
ਚੱਲ ਹਜ਼ਾਰ ਹੋਰ ਕਰ ਦਾਂਗੇ ਭਾਜੀ, ਅਠਾਈ ਹਜ਼ਾਰ ਦੀ ਭਾਜੀ ਦੇ ਦਾਂਗੇ।
ਅਠਾਈ ਦੀ ਦੇ ਦਿਓ।
ਤੇਰੇ ਕੋਲ ਠੰਡੀ ਗੱਡੀ, ਭਾਵੇਂ ਵੱਛੀ ਛੱਡੋ ਭਾਵੇਂ ਨਾ ਛੱਡੋ, ਕੋਈ ਗੱਲ ਨਹੀਂ।
ਠੀਕ ਹੈ ਵੀ। ਠੀਕ ਹੈ ਜੀ।
ਹਾਂਜੀ, ਬਾਕੀ ਦੁੱਧ ਭਾਜੀ ਸਟਾਲਿਆਂ 'ਚ ਮੈਂ ਬਹੁਤਾ ਨਹੀਂ ਆਂਦਾ, ਪੰਦਰਾਂ ਸੋਲਾਂ ਕਿਲੋ ਚਵਾਊਗੀ ਗਾਈ।
ਹਾਂਜੀ। ਅੱਛਾ, ਠੀਕ ਹੈ।
ਹਾਂ, ਮੈਂ ਭਾਜੀ ਠੀਕ।
ਬਾਕੀ ਇਹ ਹੈ ਕਿ ਘਰੇ ਹੁਣ ਜਿੰਨਾ ਤੁਹਾਡੇ ਘਰੇ ਮੌਜੂਦ ਆ ਓਨੇ ਕੋਈ ਚਵਾਈ ਕਰਕੇ ਖੜੇ ਹਨਾ?
ਹਾਂਜੀ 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 ਮੈਂ ਭਾਜੀ ਠੀਕ ਨਹੀਂ ਥੋੜਾ ਨਾ, ਗੱਲ ਜੀ ਨਹੀਂ ਆਉਣ ਡਈ ਤੇ।
ਆਹੀ ਅੱਜ ਤਾਂ ਹੀ ਆਵਾਜ਼ ਪੂਰੀ ਨਿਕਲਣ ਨਹੀਂ ਦਈ ਕੜਕ ਕੇ।
ਹਾਂਜੀ ਹਾਂਜੀ ਹਾਂ ਹਾਂ ਤੇ ਬਾਕੀ ਵੇਖ ਲਿਓ, ਕੋਈ ਗੱਲ ਨਹੀਂ।
ਠੀਕ ਹੈ। ਬਾਕੀ ਆਹ ਦੇਖ ਸਕਦੇ ਜੀ, ਤੂੜੀ ਤੇ ਆਪਣੇ ਵੀਰ ਨੇ ਵੀ ਪੂਰੀ ਸਾਫ਼ ਹੀ ਕੱਢ ਕੇ ਪਾਈ ਆ ਅੰਦਰ ਦੀ। ਤੇ ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਆਪਣੀ ਸਮਝਣਾ ਵੇਖ ਚਾਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।